ਧੋਖਾਧੜੀ ਹੁੰਦੀ ਹੈ। ਆਨਲਾਈਨ ਤਰੀਕੇ ਦੇ ਨਾਲ ਤੁਹਾਨੂੰ ਕਾਲ ਮਰਜ ਵਾਸਤੇ ਕਹਿੰਦੇ ਨੇ, ਤੁਹਾਡੇ ਤੋਂ O T P ਲੈ ਲੈਂਦੇ ਨੇ। ਇਸ ਤੋਂ ਇਲਾਵਾ ਈ ਸਿਮ ਵੀ ਬੜੀ ਚਰਚਾ ਦੇ ਵਿੱਚ ਅੱਜਕੱਲ੍ਹ ਚੱਲ ਰਿਹਾ ਹੈ ਤੇ ਕਈਆਂ ਨੂੰ ਡਿਜੀਟਲ ਅਰੈਸਟ ਕੀਤਾ ਜਾਂਦਾ ਹੈ। ਕੋਰਟ ਦੀਆਂ ਕਾਰਵਾਈਆਂ ਤੱਕ ਕਹਿੰਦੇ ਦਿਖਾ ਦਿੱਤੀਆਂ ਜਾਂਦੀਆਂ ਨੇ ਵੀ ਭਾਈ ਤੁਹਾਡੀ ਪੇਸ਼ੀ ਪੈ ਰਹੀ ਹੈ, ਜੇ ਤੁਸੀਂ ਘਰੋਂ ਬਾਹਰ ਨਿਕਲੇ ਤਾਂ ਗ੍ਰਿਫਤਾਰ ਹੋ ਜਾਓਗੇ, ਰਫਾ ਦਫਾ ਕੇਸ ਕਰਨਾ ਹੈ ਤਾਂ ਤੁਸੀਂ ਪੈਸੇ ਆ ਜਿਹੜੇ ਉਹ ਫਲਾਣੇ ਖਾਤੇ ਦੇ ਵਿੱਚ ਜਮ੍ਹਾਂ ਕਰਵਾ ਦਿਓ, ਨਹੀਂ ਤਾਂ ਸਾਨੂੰ ਆਪਣਾ ਪਾਸਵਰਡ ਦੇ ਦਿਓ। ਕਾਫੀ ਕੁਝ ਜਿਹੜਾ ਹੁੰਦਾ ਧੋਖਾ ਕੀਤਾ ਜਾਂਦਾ ਹੈ। ਇਹ ਮਾਮਲੇ ਕਾਫੀ ਵੱਧ ਗਏ ਸੀ। ਪਿੱਛੇ ਜੇ ਇੱਕ ਅੱਧਾ ਦਿਨ ਪਹਿਲਾਂ ਦੀ ਗੱਲ ਹੈ, ਇੱਕ ਵਿਅਕਤੀ ਸੀਗਾ ਜਿਹੜਾ ਸਿਮ ਕਾਰਡ ਵੇਚਦਾ ਸੀਗਾ, ਉਹਨਾਂ ਦਾ ਡੀਲਰ ਸੀਗਾ ਕਿਸੇ ਕੰਪਨੀ ਦਾ, ਤਾਂ ਉਹਦੇ ਕੋਲੋਂ ਵੀ ਜਿਹੜੀ ਜਦੋਂ ਪੁੱਛਗਿੱਛ ਕੀਤੀ ਗਈ ਤੇ ਸੀਬੀਆਈ ਦੇ ਰਾਹੀਂ ਉਹਦੀ ਜਾਂਚ ਹੋਈ ਸੀ, ਤਾਂ ਉਹਦੇ ਤੋਂ ਚੁਰਾਨਵੇਂ ਪਚਾਨਵੇਂ ਸਿਮ ਕਾਰਡ ਅਜਿਹੇ ਮਿਲੇ ਜਿਹੜੇ ਉਹਨੇ ਧੋਖਾਧੜੀ ਦੇ ਨਾਲ ਲੋਕਾਂ ਨੂੰ ਵੇਚੇ ਸੀ, ਪਤਾ ਨਹੀਂ ਕਿਹਦੇ ਨਾਮਾਂ ਦੇ ਉੱਤੇ ਵੇਚੇ ਸੀ, ਤੇ ਉਹਨਾਂ ਨਾਲ ਕਹਿੰਦੇ ਤਕਰੀਬਨ ਕਰੋੜ ਜਿਹੜੇ ਕਰੋੜਾਂ ਦੀ ਤੀਹ ਕਰੋੜ ਤੋਂ ਉੱਪਰ ਦੀ ਸ਼ਾਇਦ ਜਿਹੜੀ ਧੋਖਾਧੜੀ ਹੋ ਚੁੱਕੀ ਸੀਗੀ। ਤਾਂ ਹੁਣ ਇਸ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਸੀਬੀਆਈ ਕਰੇਗੀ। ਜਿੰਨੇ ਵੀ ਮਾਮਲੇ ਡਿਜੀਟਲ ਅਰੈਸਟ ਦੇ ਹੋਏ ਨੇ ਤਾਂ ਮਾਣਯੋਗ ਸੁਪਰੀਮ ਕੋਰਟ ਨੇ ਹੁਕਮ ਸੀਬੀਆਈ ਨੂੰ ਦੇ ਦਿੱਤੇ ਨੇ ਜੀ।
ਸੀਬੀਆਈ ਨੇ ਜਾਂਚ, ਦੇਖੋ ਉਹਨੇ ਕਿਹਾ, ਕਹਿੰਦੇ ਵੀ ਭਾਰਤ ਭਰ ਦੇ ਵਿੱਚ ਜਿੰਨੇ ਮਾਮਲੇ ਹੋਏ ਨੇ ਡਿਜੀਟਲ ਅਰੈਸਟ ਦੇ, ਧੋਖਾਧੜੀ ਦੇ, ਉਹ ਸਾਰੇ ਜਾਂਚ ਸੀਬੀਆਈ ਕਰੇ। ਅੱਛੀ ਗੱਲ ਹੈ ਜੀ।